ਇਹ ਸੱਤ ਗੱਲਾਂ ਦੋਸਤੋ ਪੱਲੇ ਬੰਨ੍ਹ ਲਓ। ਬਿਨਾਂ ਲੜੇ ਤੁਹਾਡਾ ਦੁਸ਼ਮਣ ਜਿਹੜਾ ਨਾ ਉਹ ਹਾਰ ਜਾਵੇਗਾ, ਤੁਹਾਨੂੰ ਕੁਝ ਕਰਨ ਦੀ ਜ਼ਰੂਰਤ ਹੀ ਨਹੀਂ ਪਊਗੀ। ਤੇ ਕਿਸ ਤਰ੍ਹਾਂ ਤੁਹਾਡਾ ਦੁਸ਼ਮਣ ਹਾਰ ਜਾਊਗਾ ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ, ਤੇ ਤੁਸੀਂ ਐਂਡ ਤੱਕ ਇਸ ਵੀਡੀਓ 'ਚ ਮੇਰੇ ਨਾਲ ਬਣੇ ਰਹੋ ਤਾਂ ਕਿ ਤੁਹਾਨੂੰ ਉਹ ਸੱਤੇ ਗੱਲਾਂ ਜਿਹੜੀਆਂ ਪਤਾ ਲੱਗ ਜਾਣ ਤੇ ਉਹ ਤੁਸੀਂ ਪੱਲੇ ਬੰਨ੍ਹ ਲਵੋ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੋਸਤੋ, ਜੇ ਕੋਈ ਘਰ ਦਾ ਬਾਹਰ ਦਾ ਦੁਸ਼ਮਣ ਤੁਹਾਨੂੰ ਗਾਲਾਂ ਕੱਢੇ, ਅਪਮਾਨ ਕਰੇ ਜਾਂ ਤੁਹਾਡੇ ਰਾਹ ਵਿੱਚ ਕੰਡੇ ਵਿਛਾਵੇ ਤਾਂ ਤੁਸੀਂ ਕੀ ਕਰੋਗੇ? ਮੈਂ ਇਹ ਸਵਾਲ ਤੁਹਾਨੂੰ ਪੁੱਛਦੀ ਹਾਂ, ਸਿੱਧਾ ਪਲਟ ਕੇ ਜਵਾਬ ਦਿਓਗੇ? ਪਰ ਜੇ ਉਹ ਵਾਰ-ਵਾਰ ਤੁਹਾਡੇ ਆਪਣੇ ਘਰ ਤੋਂ ਹੋਵੇ ਜਾਂ ਉਹ ਜ਼ਹਿਰ ਤੁਹਾਡੇ ਆਪਣੇ ਰਿਸ਼ਤੇਦਾਰ, ਤੁਹਾਡੇ ਦੋਸਤ ਜਾਂ ਤੁਹਾਡੇ ਗੁਆਂਢੀਆਂ ਤੋਂ ਨਿਕਲਦਾ ਹੋਵੇ ਜਿਹੜਾ ਤੁਹਾਡੇ ਲਈ ਹੋਵੇ, ਤਦ ਤੁਸੀਂ ਉਸ ਜ਼ਹਿਰ ਦਾ ਕੀ ਕਰੋਗੇ? ਇੱਥੇ ਹੀ ਇਨਸਾਨ ਸਭ ਤੋਂ ਵੱਧ ਟੁੱਟਦਾ, ਇੱਥੋਂ ਹੀ ਅਸਲੀ ਦੁਸ਼ਮਣ ਦੀ ਸ਼ੁਰੂਆਤ ਹੁੰਦੀ। ਇਹੀ ਕਾਰਨ ਆ ਕਿ ਚਾਣਕਿਆ ਨੇ ਕਿਹਾ ਸੀ ਕਿ ਅੰਦਰ ਦਾ ਦੁਸ਼ਮਣ ਹਮੇਸ਼ਾ ਸਭ ਤੋਂ ਖਤਰਨਾਕ ਹੁੰਦਾ। ਸੋ ਅੱਜ ਮੈਂ ਤੁਹਾਨੂੰ 7 ਅਜਿਹੇ ਸ਼ਕਤੀਸ਼ਾਲੀ ਤਰੀਕੇ ਦੱਸਾਂਗੀ ਜਿਨ੍ਹਾਂ ਨਾਲ ਤੁਸੀਂ ਬਿਨਾਂ ਲੜੇ ਆਪਣੇ ਦੁਸ਼ਮਣ ਨੂੰ ਚਲਾਕੀ ਨਾਲ ਮਾਤ ਦੇ ਸਕਦੇ ਹੋ। ਤੇ ਖਾਸ ਕਰਕੇ ਆਖਰੀ ਤਰੀਕਾ ਤੇ ਇੰਨਾ ਪ੍ਰਭਾਵਸ਼ਾਲੀ ਹੈ ਨਾ ਵੀ ਤੁਸੀਂ ਉਸ ਨੂੰ ਗਵਾਉਣਾ ਹੀ ਨਹੀਂ ਚਾਹੋਗੇ, ਜ਼ਰੂਰ ਹੀ ਸੁਣਨਾ ਚਾਹੋਗੇ। ਤਾਂ ਵੀਡੀਓ ਵਿੱਚ ਅੰਤ ਤੱਕ ਜ਼ਰੂਰ ਬਣੇ ਰਹੋ। ਅਸਲੀ ਯੁੱਧ ਜਿਹੜਾ ਹੁੰਦਾ ਉਹ ਦਿਮਾਗ ਦੇ ਅੰਦਰ ਹੁੰਦਾ ਵਾ। ਇੱਕ ਵਾਰ ਮਗਧ ਸਾਮਰਾਜ ਵਿੱਚ ਇੱਕ ਸੈਨਾਪਤੀ ਸੀ, ਤਾਕਤਵਰ, ਬੁੱਧੀਮਾਨ ਤੇ ਹਰ ਯੁੱਧ ਵਿੱਚ ਜੇਤੂ। ਪਰ ਉਸ ਦੀ ਹਾਰ ਕਿਸੇ ਬਾਹਰੀ ਦੁਸ਼ਮਣ ਨੇ ਨਹੀਂ ਕੀਤੀ। ਉਹਦੀ ਹਾਰ ਹੋਈ ਉਹਦੇ ਹੀ ਦਰਬਾਰ ਦੇ ਦੋਸਤਾਂ ਤੋਂ, ਜਿਨ੍ਹਾਂ ਤੇ ਉਹ ਬਹੁਤ ਜ਼ਿਆਦਾ ਟਰਸਟ ਕਰਦਾ ਸੀ, ਜੋ ਅੰਦਰ ਹੀ ਅੰਦਰ ਉਹਦੀ ਬੁਰਾਈ ਕਰਦੇ ਸਨ, ਉਹਦੇ ਖਿਲਾਫ ਸਾਜ਼ਿਸ਼ਾਂ ਰਚਦੇ ਸਨ। ਬਾਹਰ ਦੇ ਦੁਸ਼ਮਣ ਨੂੰ ਤਾਂ ਉਹ ਤਲਵਾਰ ਨਾਲ ਹਰਾ ਦਿੰਦਾ ਸੀ, ਪਰ ਅੰਦਰ ਬੈਠੇ ਦੁਸ਼ਮਣਾਂ ਨੇ ਉਸ ਨੂੰ ਮਨੋਵਿਗਿਆਨਿਕ ਯੁੱਧ ਵਿੱਚ ਹਰਾ ਦਿੱਤਾ। ਯਾਨੀ ਸੱਚਾ ਯੁੱਧ ਮੈਦਾਨ ਵਿੱਚ ਨਹੀਂ, ਦਿਮਾਗ ਦੇ ਅੰਦਰ ਹੁੰਦਾ ਵਾ। ਚਾਣਕਿਆ ਜਿਹੜੇ ਵਾ ਉਹਨਾਂ ਨੇ ਦੁਸ਼ਮਣ ਨੂੰ ਤਿੰਨ ਭਾਗਾਂ ਦੇ ਵਿੱਚ ਜਿਹੜਾ ਉਹ ਵੰਡਿਆ ਵਾ। ਕਿਹੜੇ ਉਹ ਭਾਗ? ਉਹ ਹੈ ਕਿ ਦਿਸਣ ਵਾਲਾ ਦੁਸ਼ਮਣ ਜੋ ਸਾਹਮਣੇ ਆ ਤੇ ਤੁਹਾਡਾ ਖੁੱਲ੍ਹ ਕੇ ਵਿਰੋਧ ਕਰਦਾ। ਦੂਜਾ ਅਦਿੱਖ ਦੁਸ਼ਮਣ ਜੋ ਮੁਸਕਰਾਉਂਦਾ ਵਾ, ਦੋਸਤੀ ਦਿਖਾਉਂਦਾ ਵਾ ਤੇ ਅੰਦਰੋਂ ਵਾਰ ਕਰਦਾ ਵਾ। ਤੇ ਤੀਸਰਾ ਹੈਗਾ ਜੇ ਆਪਣਾ ਦੁਸ਼ਮਣ, ਜਿੱਦਾਂ ਕੋਈ ਰਿਸ਼ਤੇਦਾਰ, ਪਰਿਵਾਰ, ਮਿੱਤਰ ਜੋ ਤੁਹਾਨੂੰ ਰੋਕਦੇ ਆ, ਨੀਵਾਂ ਵਿਖਾਉਂਦੇ ਆ ਤੇ ਤੁਹਾਡੀ ਤਰੱਕੀ ਤੋਂ ਸੜਦੇ ਆ, ਰੋੜੇ ਲਟਕਾਉਂਦੇ, ਮਤਲਬ ਯਾਨੀ ਕਿ ਤੁਸੀਂ ਕੋਈ ਵੀ ਚੰਗਾ ਕੰਮ ਕਰਦੇ ਆ। ਤੇ ਸਭ ਤੋਂ ਖਤਰਨਾਕ ਹੁੰਦਾ ਤੀਜੇ ਵਾਲਾ ਦੁਸ਼ਮਣ, ਕਿਉਂਕਿ ਉਸ ਨਾਲ ਤੁਸੀਂ ਖੁੱਲ੍ਹ ਕੇ ਨਾ ਲੜ ਸਕਦੇ ਜੀ। ਤਾਂ ਕਿ ਸਾਨੂੰ ਦੁਸ਼ਮਣ ਨਾਲ ਲੜਾਈ ਕਰਨੀ ਚਾਹੀਦੀ ਨਹੀਂ। ਜੇ ਤੁਸੀਂ ਸਿੱਧਾ ਲੜੋਗੇ ਤਾਂ ਉਹ ਹੋਰ ਤਾਕਤਵਰ ਹੋ ਜਾਵੇਗਾ, ਜੇ ਤੁਸੀਂ ਚੁੱਪ ਰਹੋਗੇ ਤਾਂ ਲੋਕ ਤੁਹਾਨੂੰ ਕਮਜ਼ੋਰ ਸਮਝਣਗੇ। ਤਾਂ ਫਿਰ ਕਿਹੜਾ ਰਸਤਾ ਵਾ ਵਿੱਚ ਵਿਚਾਲੇ ਦਾ? ਇਹੀ ਹੈ ਬਿਨਾਂ ਲੜੇ ਦੁਸ਼ਮਣ ਨੂੰ ਹਰਾਉਣ ਦੀ ਕਲਾ। ਜ਼ਿੰਦਗੀ ਇੱਕ ਯੁੱਧ ਭੂਮੀ ਆ, ਪਰ ਇਸ ਯੁੱਧ ਭੂਮੀ ਵਿੱਚ ਹਥਿਆਰ, ਤਲਵਾਰ ਜਾਂ ਬੰਦੂਕ ਨਹੀਂ, ਸਗੋਂ ਕੀ ਆ ਉਹ? ਤੁਹਾਡਾ ਦਿਮਾਗ, ਤੁਹਾਡੀ ਰਣਨੀਤੀ, ਤੁਹਾਡਾ ਧੀਰਜ। ਚਾਣਕਿਆ ਕਹਿੰਦੇ ਵਾ ਕਿ ਦੁਸ਼ਮਣ ਨੂੰ ਖਤਮ ਕਰਨ ਦਾ ਸਭ ਤੋਂ ਵਧੀਆ ਉਪਾਅ ਪਤਾ ਕੀ ਹੈ? ਉਸ ਨੂੰ ਉਸ ਸਮੇਂ ਇਕੱਲਾ ਛੱਡ ਦੇਣਾ, ਕਿਉਂਕਿ ਸਮਾਂ ਇੱਕ ਅਜਿਹਾ ਹਥਿਆਰ ਹੈ ਜੋ ਬਿਨਾਂ ਆਵਾਜ਼ ਕੀਤੇ ਦੁਸ਼ਮਣਾਂ ਨੂੰ ਮਿਟਾ ਦਿੰਦਾ। ਜੇ ਤੁਸੀਂ ਵੀ ਅਜਿਹੇ ਕਿਸੇ ਦੁਸ਼ਮਣ ਨਾਲ ਜੂਝ ਰਹੇ ਹੋ ਤਾਂ ਧਿਆਨ ਨਾਲ ਸੁਣੋ, ਕਿਉਂਕਿ ਅੱਗੇ ਮੈਂ ਤੁਹਾਨੂੰ ਇਹ 7 ਗੁਪਤ ਮੰਤਰ ਦੱਸਣ ਵਾਲੀ ਹਾਂ। ਦੁਸ਼ਮਣ ਤੋਂ ਬਿਨਾਂ ਲੜੇ ਜਿੱਤਣ ਦੇ 7 ਗੁਪਤ ਤਰੀਕੇ। ਪਹਿਲਾ, ਚੁੱਪ ਦੀ ਤਾਕਤ। ਦੁਸ਼ਮਣ ਚਾਹੁੰਦਾ ਤੁਸੀਂ ਭੜਕੋ, ਉਹ ਵਾਰ-ਵਾਰ ਤੁਹਾਨੂੰ ਉਕਸਾਵੇਗਾ, ਤੁਹਾਡੀ ਗਲਤੀ ਕੱਢ ਕੇ, ਤੁਹਾਡਾ ਅਪਮਾਨ ਕਰਕੇ, ਤੁਹਾਡੀ ਕਮਜ਼ੋਰੀ ਤੇ ਵਾਰ ਕਰਕੇ। ਪਰ ਜੇ ਤੁਸੀਂ ਚੁੱਪ ਰਹੇ ਤੇ ਉਸ ਦੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੱਤਾ ਤਾਂ ਸਭ ਤੋਂ ਪਹਿਲਾਂ ਉਸ ਦਾ ਹੀ ਮਨ ਟੁੱਟੇਗਾ, ਕਿਉਂਕਿ ਉਹਦੇ ਸ਼ਬਦ ਉਦੋਂ ਹੀ ਅਸਰ ਕਰਦੇ ਆ ਜਦੋਂ ਤੁਸੀਂ ਉਹਨਾਂ ਤੇ ਪ੍ਰਤੀਕਿਰਿਆ ਦਿੰਦੇ ਹੋ। ਯਾਦ ਰੱਖੋ, ਜਦੋਂ ਤੱਕ ਤੁਸੀਂ ਚੁੱਪ ਹੋ, ਦੁਸ਼ਮਣ ਬੇਚੈਨ ਰਹੇਗਾ। ਇਹੀ ਚੁੱਪ ਤੁਹਾਡਾ ਸਭ ਤੋਂ ਵੱਡਾ ਹਥਿਆਰ ਹੈ। ਦੂਸਰੇ ਨੰਬਰ ਤੇ ਹੈਗਾ ਦੂਰੀ ਬਣਾਓ। ਜੇ ਤੁਸੀਂ ਰੋਜ਼-ਰੋਜ਼ ਦੁਸ਼ਮਣ ਨਾਲ ਟਕਰਾਉਂਦੇ ਰਹੋਗੇ ਤਾਂ ਤੁਸੀਂ ਥੱਕ ਜਾਓਗੇ। ਇਸ ਲਈ ਕਦੇ-ਕਦੇ ਸਭ ਤੋਂ ਵੱਡਾ ਵਾਰ ਹੁੰਦਾ ਦੂਰੀ ਬਣਾ ਲੈਣਾ। ਉਹ ਭਾਵੇਂ ਰਿਸ਼ਤੇਦਾਰ ਹੋਵੇ, ਦੋਸਤ ਹੋਵੇ, ਗੁਆਂਢੀ ਹੋਵੇ, ਉਸ ਦੀਆਂ ਚਾਲਾਂ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਵੀ ਤੁਸੀਂ ਆਪਣੀ ਊਰਜਾ ਉਸ ਉੱਤੇ ਖਰਚੀ ਨਾ ਕਰੋ। ਹੌਲੀ-ਹੌਲੀ ਉਹ ਇਕੱਲਾ ਪੈ ਜਾਵੇਗਾ ਤੇ ਖੁਦ ਵੀ ਹਾਰ ਜਾਵੇਗਾ। ਉਸ ਦੀ ਕਮਜ਼ੋਰੀ ਤੇ ਵਾਰ ਕਰੋ। ਤੀਸਰੇ ਨੰਬਰ ਤੇ, ਹਰ ਦੁਸ਼ਮਣ ਦੀ ਕੋਈ ਨਾ ਕੋਈ ਕਮਜ਼ੋਰੀ ਹੁੰਦੀ। ਹੋ ਸਕਦਾ ਉਸ ਨੂੰ ਗੁੱਸਾ ਜ਼ਿਆਦਾ ਆਉਂਦਾ ਹੋਵੇ, ਜਾਂ ਹਾਂ ਤਾਂ ਤੁਸੀਂ ਬਸ ਇੰਨਾ ਕਰੋ ਕਿ ਸਹੀ ਸਮੇਂ ਤੇ ਉਸ ਦੀ ਕਮਜ਼ੋਰੀ ਸਾਰਿਆਂ ਦੇ ਸਾਹਮਣੇ ਆ ਜਾਵੇ। ਜੇ ਉਹ ਲਾਲਚੀ ਆ ਤਾਂ ਉਸ ਨੂੰ ਲਾਲਚ ਵਿੱਚ ਉਲਝਾ ਦਿਓ। ਜੇ ਉਸ ਨੂੰ ਇੱਜ਼ਤ ਪਿਆਰੀ ਤਾਂ ਉਸ ਦੀ ਪੋਲ ਸਾਰਿਆਂ ਦੇ ਸਾਹਮਣੇ ਖੋਲ੍ਹ ਦਿਓ। ਧਿਆਨ ਰਹੇ, ਇਹ ਕੰਮ ਸਿੱਧੇ ਨਾ ਕਰਕੇ ਚਲਾਕੀ ਨਾਲ ਕਰਨਾ ਵਾ। ਤੇ ਨੰਬਰ 4 ਤੇ ਕੀ ਆ? ਸਮੇਂ ਦਾ ਇੰਤਜ਼ਾਰ ਕਰੋ। ਦੁਸ਼ਮਣ ਜਦੋਂ ਹਮਲਾ ਕਰਦਾ ਨਾ ਤੇ ਅਕਸਰ ਜਲਦਬਾਜ਼ੀ ਵਿੱਚ ਕਰਦਾ, ਤੇ ਜਲਦਬਾਜ਼ੀ ਵਿੱਚ ਇਨਸਾਨ ਜਿਹੜਾ ਉਹ ਗਲਤੀਆਂ ਕਰਦਾ। ਜੇ ਤੁਸੀਂ ਧੀਰਜ ਰੱਖੋਗੇ ਤੇ ਸਹੀ ਮੌਕੇ ਦਾ ਇੰਤਜ਼ਾਰ ਕਰੋਗੇ ਤਾਂ ਉਸ ਦਾ ਹਮਲਾ ਖੁਦ ਉਹਦੇ ਲਈ ਜਾਲ ਬਣ ਜਾਵੇਗਾ। ਚਾਣਕਿਆ ਨੇ ਕਿਹਾ ਵਾ ਕਿ ਧੀਰਜਵਾਨ ਵਿਅਕਤੀ ਤੋਂ ਕੋਈ ਦੁਸ਼ਮਣ ਜਿੱਤ ਨਹੀਂ ਸਕਦਾ। ਅੱਗੇ ਆ ਗਿਆ ਜੀ ਨੰਬਰ 5 ਤੇ। ਨੰਬਰ 5 ਤੇ ਲੋਕਾਂ ਦਾ ਜਿਹੜਾ ਨਾ ਦਿਲ ਜਿੱਤੋ। ਦੁਸ਼ਮਣ ਹਮੇਸ਼ਾ ਤੁਹਾਨੂੰ ਲੋਕਾਂ ਦੇ ਸਾਹਮਣੇ ਗਿਰਾਉਣ ਦੀ ਕੋਸ਼ਿਸ਼ ਕਰੇਗਾ, ਪਰ ਜੇ ਤੁਸੀਂ ਇਮਾਨਦਾਰੀ, ਚੰਗਿਆਈ ਤੇ ਸਮਝਦਾਰੀ ਨਾਲ ਲੋਕਾਂ ਦਾ ਵਿਸ਼ਵਾਸ ਜਿੱਤ ਲਿਆ ਤਾਂ ਕੋਈ ਵੀ ਦੁਸ਼ਮਣ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਦਾ। ਯਾਦ ਰੱਖੋ, ਜਨਤਾ ਦੀ ਸ਼ਕਤੀ ਸਭ ਤੋਂ ਵੱਡੀ ਸ਼ਕਤੀ ਹੈ, ਤੇ ਜਦੋਂ ਜਨਤਾ ਤੁਹਾਡੇ ਨਾਲ ਹੋਵੇ, ਲੋਕ ਤੁਹਾਡੇ ਨਾਲ ਹੋਣ, ਤਾਂ ਕੋਈ ਦੁਸ਼ਮਣ ਇਕੱਲਾ ਮੈਂ ਕਹਿੰਦੀ ਟੇਕ ਹੀ ਨਹੀਂ ਸਕਦਾ। ਤੇ ਇਸ ਤੋਂ ਅੱਗੇ ਆਉਂਦਾ ਜੇ ਨੰਬਰ 6 ਤੇ ਚਾਣਕਿਆ ਨੀਤੀ ਦੀ ਜਿਹੜੀ ਵਰਤੋਂ ਆ ਨਾ, ਉਹ ਕਰੋ। ਚਾਣਕਿਆ ਨੇ ਕਿਹਾ ਵਾ ਕਿ ਦੁਸ਼ਮਣ ਨੂੰ ਹਰਾਉਣ ਦੇ 4 ਉਪਾਅ ਹੁੰਦੇ: ਸਾਮ, ਦਾਮ, ਦੰਡ ਤੇ ਭੇਦ। ਸਾਮ ਕੀ ਹੁੰਦਾ ਵਾ? ਦੋਸਤੀ। ਕਦੇ ਦੋਸਤੀ ਕਰਕੇ, ਦਾਮ ਮਤਲਬ ਲਾਲਚ, ਕਦੇ ਲਾਲਚ ਦੇ ਕੇ, ਦੰਡ ਮਤਲਬ ਸਜ਼ਾ, ਕਦੇ ਕਦੇ ਥੋੜ੍ਹੀ ਸਖਤ ਕਾਰਵਾਈ ਜਿਹੜੀ ਨਾ ਉਹ ਵੀ ਕਰ ਲੈਣੀ ਚਾਹੀਦੀ ਆ। ਤੇ ਚੌਥੇ ਨੰਬਰ ਤੇ ਆ ਜਾਂਦਾ ਭੇਦ, ਫੁੱਟ, ਕਦੇ ਉਸ ਦੀ ਕਮਜ਼ੋਰੀ ਦਾ ਪਰਦਾਫਾਸ਼ ਕਰਕੇ। ਹਰ ਸਥਿਤੀ ਵਿੱਚ ਵੱਖਰਾ ਉਪਾਅ ਕੰਮ ਕਰਦਾ। ਇਹ ਤੁਸੀਂ ਵੇਖਣਾ ਵਾ ਵੀ ਤੁਹਾਡੀ ਪ੍ਰੋਬਲਮ ਕਿਹੋ ਜਿਹੀ ਹੈਗੀ, ਤੁਹਾਡਾ ਦੁਸ਼ਮਣ ਕਿਹੋ ਜਿਹਾ ਹੈਗਾ ਵਾ, ਤੇ ਉਹਦੇ ਹਿਸਾਬ ਨਾਲ ਤੁਸੀਂ ਉਹਦਾ ਜਿਹੜਾ ਹੱਲ ਕੱਢ ਲੈਣਾ। ਤੇ ਸੱਤਵਾਂ ਤੇ ਆਖਰੀ ਨੰਬਰ ਹੈਗਾ ਜੀ, ਆਪਣੇ ਆਪ ਨੂੰ ਉੱਚਾ ਚੁੱਕੋ। ਦੁਸ਼ਮਣ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੁੰਦੀ ਹੈ ਕਿ ਉਹ ਤੁਹਾਡੀ ਤਰੱਕੀ ਤੋਂ ਸੜਦਾ। ਜੇ ਤੁਸੀਂ ਲੜਾਈ ਵਿੱਚ ਫਸ ਗਏ ਤਾਂ ਉਹ ਜਿੱਤ ਗਿਆ, ਪਰ ਜੇ ਤੁਸੀਂ ਆਪਣੀ ਮਿਹਨਤ, ਆਪਣੀ ਲਗਨ ਤੇ ਆਪਣੇ ਕੰਮ ਨਾਲ ਖੁਦ ਨੂੰ ਇੰਨਾ ਉੱਚਾ ਚੁੱਕ ਲਿਆ ਕਿ ਉਹਦੀ ਔਕਾਤ ਹੀ ਤੁਹਾਡੇ ਬਰਾਬਰ ਦੀ ਨਾ ਰਹੇ, ਤਾਂ ਤੁਸੀਂ ਜਿੱਤ ਹਾਸਲ ਕਰ ਲਈ। ਸਭ ਤੋਂ ਵੱਡੀ ਹਾਰ ਉਦੋਂ ਹੁੰਦੀ ਹੈ ਜਦੋਂ ਦੁਸ਼ਮਣ ਨੂੰ ਅਹਿਸਾਸ ਹੋਵੇ ਕਿ ਭਾਵੇਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੇ, ਉਹ ਤੁਹਾਨੂੰ ਰੋਕ ਨਹੀਂ ਸਕਦਾ। ਦੋਸਤੋ, ਇਹਨਾਂ ਨੀਤੀਆਂ ਨੂੰ ਜ਼ਿੰਦਗੀ ਵਿੱਚ ਫਿਰ ਉਤਾਰਿਆ ਜਿਹੜਾ ਉਹ ਕਿੱਦਾਂ ਜਾਵੇ? ਜੇ ਦੁਸ਼ਮਣ ਘਰ ਵਿੱਚ ਹੋਵੇ, ਮੰਨ ਲਓ ਕੋਈ ਘਰ ਦਾ ਬੰਦਾ ਹੀ ਆ, ਤੇ ਫਿਰ ਸਭ ਤੋਂ ਵੱਡੀ ਰਣਨੀਤੀ ਆ ਭਾਵਨਾਵਾਂ ਤੇ ਕਾਬੂ। ਜੇ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਕਰ ਲਿਆ ਤਾਂ ਉਸ ਦੀਆਂ ਗੱਲਾਂ ਦਾ ਅਸਰ ਲੈਣਾ ਬੰਦ ਕਰ ਦਿੱਤਾ, ਤਾਂ ਉਹਦੀ ਤਾਕਤ ਅੱਧੀ ਰਹਿ ਜਾਵੇਗੀ। ਤੇ ਜੇ ਕੋਈ ਰਿਸ਼ਤੇਦਾਰ ਤਾਨਾ ਮਾਰਦਾ ਤਾਂ ਮੁਸਕਰਾ ਕੇ ਅੱਗੇ ਲੰਘ ਜਾਓ, ਉਹੀ ਤਾਨਾ ਉਹਦੀ ਕਮਜ਼ੋਰੀ ਬਣ ਜਾਵੇਗਾ। ਫਿਰ ਜੇ ਦੁਸ਼ਮਣ ਸਮਾਜ ਦਾ ਹੋਵੇ, ਕਈ ਵਾਰਾਂ ਸਾਡੇ ਆਲੇ ਦੁਆਲੇ ਕੋਈ ਨਾ ਕੋਈ ਹੁੰਦਾ ਵਾ, ਜੇ ਗੁਆਂਢੀ, ਦੋਸਤ, ਸਹਿਕਰਮੀ, ਜਿੱਥੇ ਤੁਸੀਂ ਕੰਮ ਕਰਦੇ ਆ, ਉਹ ਦੁਸ਼ਮਣ ਬਣ ਜਾਵੇ, ਤਾਂ ਸਭ ਤੋਂ ਪਹਿਲਾਂ ਦੂਰੀ ਬਣਾਓ। ਛੋਟੀਆਂ-ਛੋਟੀਆਂ ਬਹਿਸਾਂ ਤੁਹਾਡੇ ਸਮੇਂ ਤੇ ਊਰਜਾ ਦੀ ਬਰਬਾਦੀ ਹਨ। ਬਿਹਤਰ ਆ ਕਿ ਤੁਸੀਂ ਆਪਣੇ ਕੰਮ ਵਿੱਚ ਰੁੱਝੇ ਰਹੋ ਤੇ ਸਮੇਂ ਨੂੰ ਉਹਦਾ ਅਸਲੀ ਚਿਹਰਾ ਸਾਰਿਆਂ ਸਾਹਮਣੇ ਲਿਆਉਣ ਦਿਓ। ਤੇ ਜੇ ਦੁਸ਼ਮਣ ਕੰਮਕਾਜ ਦੇ ਖੇਤਰ ਵਿੱਚ ਹੋਵੇ, ਮਤਲਬ ਤੁਹਾਡੇ ਆਫਿਸ ਵਿੱਚ ਜਾਂ ਕੋਈ ਜਿਹੜਾ ਤੁਹਾਡਾ ਕਾਰੋਬਾਰ ਉਹਦੇ ਵਿੱਚ ਜੇ ਕੋਈ ਤੁਹਾਡੀ ਬੁਰਾਈ ਕਰ ਰਿਹਾ, ਤਾਂ ਸਾਹਮਣੇ ਤੋਂ ਨਾ ਭਿੜੋ। ਤੁਸੀਂ ਬਸ ਇੰਨਾ ਕਰੋ ਕਿ ਆਪਣਾ ਕੰਮ ਇੰਨਾ ਵਧੀਆ ਕਰ ਦਿਓ ਕਿ ਤੁਹਾਡੀ ਸਫਲਤਾ ਖੁਦ ਜਵਾਬ ਬਣੇ। ਦੁਸ਼ਮਣ ਦੀ ਸਭ ਤੋਂ ਵੱਡੀ ਹਾਰ ਉਦੋਂ ਹੁੰਦੀ ਜਦੋਂ ਲੋਕ ਉਸ ਦੀ ਨਹੀਂ ਸਗੋਂ ਤੁਹਾਡੀ ਤਾਰੀਫ ਕਰਨ ਲੱਗਦੇ ਆ। ਤੇ ਸਭ ਤੋਂ ਜਿਹੜਾ ਵੱਡਾ ਹਥਿਆਰ ਉਹ ਕੀ ਹੈਗਾ ਵਾ ਜਿਹਦੇ ਨਾਲ ਤੁਸੀਂ ਦੁਸ਼ਮਣ ਨੂੰ ਜਿੱਤ ਸਕਦੇ ਜੀ? ਉਹ ਹੈਗਾ ਵਾ ਮਨ ਦੀ ਸ਼ਕਤੀ। ਯਾਦ ਰੱਖੋ, ਸਭ ਤੋਂ ਵੱਡੀ ਜਿੱਤ ਬਾਹਰ ਦੀ ਨਹੀਂ, ਅੰਦਰ ਦੀ ਹੁੰਦੀ ਹੈ। ਜਦੋਂ ਤੱਕ ਤੁਹਾਡਾ ਮਨ ਸਥਿਰ ਆ, ਕੋਈ ਤੁਹਾਨੂੰ ਹਰਾ ਨਹੀਂ ਸਕਦਾ।
ਸੋ ਦੋਸਤੋ, ਦੁਸ਼ਮਣ ਹਰ ਕਿਸੇ ਦੀ ਜ਼ਿੰਦਗੀ ਵਿੱਚ ਹੁੰਦਾ। ਕੋਈ ਇਹ ਨਹੀਂ ਕਹਿ ਸਕਦਾ ਕਿ ਮੇਰੇ ਤੇ ਸਾਰੇ ਦੋਸਤ ਹੀ ਆ ਜੀ, ਮੇਰਾ ਤੇ ਕੋਈ ਦੁਸ਼ਮਣ ਨਹੀਂ ਹੈ, ਮੈਨੂੰ ਤੇ ਕੋਈ ਮੇਰੇ ਨਾਲ ਈਰਖਾ ਜਲਸੀ ਵਾਲਾ ਨਹੀਂ ਹੈਗਾ। ਹੁੰਦੇ ਆ। ਫਰਕ ਸਿਰਫ ਇੰਨਾ ਹੁੰਦਾ ਕਿ ਕੋਈ ਉਸ ਨਾਲ ਲੜਦੇ ਲੜਦੇ ਥੱਕ ਜਾਂਦਾ ਵਾ, ਕੋਈ ਉਹਨੂੰ ਬਿਨਾਂ ਲੜੇ ਹਰ ਵਾਰ ਹਰਾ ਦਿੰਦਾ ਵਾ। ਯਾਦ ਰੱਖੋ, ਅਸਲੀ ਯੋਧਾ ਉਹ ਨਹੀਂ ਹੁੰਦਾ ਜੋ ਤਲਵਾਰ ਨਾਲ ਜਿੱਤਦਾ, ਅਸਲੀ ਯੋਧਾ ਉਹ ਵਾ ਜੋ ਬੁੱਧੀ, ਧੀਰਜ ਤੇ ਸਮੇਂ ਨਾਲ ਜਿੱਤਦਾ। ਜੇ ਤੁਸੀਂ ਮੁਸਕਰਾਉਂਦੇ ਹੋਏ ਹੋਰ ਵੀ ਮਜ਼ਬੂਤ ਹੋ ਕੇ ਤੇ ਹੋਰ ਵੀ ਸਫਲ ਹੋ ਕੇ ਜ਼ਿੰਦਗੀ ਜਿਉਣਾ ਸ਼ੁਰੂ ਕਰ ਦਿੱਤਾ, ਤਾਂ ਸਮਝ ਲਓ ਤੁਸੀਂ ਉਸ ਨੂੰ ਬਿਨਾਂ ਲੜੇ ਹਰਾ ਦਿੱਤਾ। ਦੋਸਤੋ, ਜੇ ਤੁਹਾਨੂੰ ਇਹ ਗੱਲਾਂ ਸਮਝ ਆਈਆਂ ਤਾਂ ਇਹਨਾਂ ਨੂੰ ਆਪਣੇ ਜੀਵਨ ਵਿੱਚ ਜ਼ਰੂਰ ਅਪਣਾਇਓ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਤੇ ਪਰਿਵਾਰ ਨਾਲ ਸਾਂਝਾ ਜ਼ਰੂਰ ਕਰੋ। ਤੇ ਹਾਂ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਹੋਰ ਵੀ ਕੋਈ ਤਰੀਕਾ ਹੈਗਾ ਦੁਸ਼ਮਣ ਨਾਲ ਨਜਿੱਠਣ ਦਾ, ਤਾਂ ਤੁਸੀਂ comment ਬਾਕਸ ਵਿੱਚ comment ਕਰਕੇ ਮੈਨੂੰ ਵੀ ਦੱਸ ਸਕਦੇ ਆ, ਜੇ ਇਹਨਾਂ ਤੋਂ ਇਲਾਵਾ ਵੀ ਕੋਈ ਹੋਰ ਹੋਵੇ, ਕਿਉਂਕਿ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਨੂੰ ਕਦੀ ਇਹ ਪ੍ਰੋਬਲਮ ਨਾਲ ਫੇਸ ਨਹੀਂ ਕਰਨਾ। ਹਰ ਇੱਕ ਨੂੰ ਜ਼ਿੰਦਗੀ 'ਚ ਕਰਨਾ ਹੀ ਪੈਂਦਾ ਵਾ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਸੋਹਣੀਆਂ ਸੋਹਣੀਆਂ ਕਹਾਣੀਆਂ ਲੈ ਕੇ ਤੁਹਾਡੇ ਨਾਲ ਫੇਰ। ਤਦ ਤੱਕ ਲਈ ਆਪਣਾ ਰੱਖਣਾ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।